ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹ ਦੀ ਗੱਲ ਸੁਣੋ ਤੁਸੀਂ ਐਸੀਐਮ ਜੇ ਆਈਆਈਐਸ ਤੁਸੀਂ ਸਿਲੈਕਟ ਹੋ ਜੇ ਤੇ ਜੇ ਪਬਲਿਕ ਰਵਾਪ ਹੁੰਦੀ ਹੈ ਸਾਡੇ ਕੋਲ ਹੁੰਦੀ ਆ ਕਦੇ ਨਹੀਂ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲੋਂ मैं क्या क्लीयर है बिल्कुल क्लीयर है जी क्लीयर है बिल्कुल हाँ आ, हाँ हाँ नहीं जी कमेंट क्यों नहीं करे लोग कमेंट क्यों नहीं लोग सुनो क्यों नहीं कर बिना कल नहीं करूंगा मेरे को दरखास्त पब कुछ पैया मैं बिना गुटों तो को फोन नहीं करता पेल्ला मेरी गल सुनो मैं बिना गलत किसी फोन नहीं करता ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਤੋਂ ਮਤਾਬਿਕ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕ ਆਉਂਦੇ ਬਿਤਾਦੇ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਰ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱਥੇ ਗਿਆ ਹੁਬਸੇ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬ ਨਾ ਦਿਓ ਨਾ ਕੰਮ ਕਰੋ ਤੁਹਾਡੇ ਕੋਲ ਲੱਗੇ ਬਸ ਹਾਂ ਜਾ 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 ਹਾਂ ਜਾਓ ਜਾਓ ਮਿਹਰਬਾਨ ਆਜੋ ਸਮੇਂ ਆਓ ਨਹੀਂ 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 ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸੀਮ ਸਾਹਿਬ ਇਹਨਾਂ ਦਾ ਕੰਮ ਕਰੋ ਹਾਂ ਹਾਂ ਦੂਰ ਬੰਦ ਨੋ ਮੈਂ ਤੁਹਾਡੇ ਕੋਲ ਬੰਦੇ ਭੇਜਦਾ ਤੂੰ ਹੀ ਇੱਕ ਆਪ ਤੋਂ ਕਹਦਾ ਨਾ ਤੁਹਾਡੇ ਕੋਲ ਬੰਦੇ ਭੇਜ ਦੇ ਮੈਂ ਹਾਂ ਹਾਂ ਬਸ ਇਹਨਾਂ ਇਹਨਾਂ ਦਾ ਕੱਕਾ ਲੋ ਕਲੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹ ਰਿਹਾ ਤਦ ਮੈਂ ਗਲਤ ਕੰਮ ਕੀਤਾ ਹਾਂ ਹਾਂ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਕਿਹਾ ਪਹਿਲਾਂ ਦੱਸੋ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹਿ ਰਿਹਾ ਤਾ ਤੂੰ ਕੰਮ ਕਰ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫੇ ਤੂੰ ਇਲਾਮ ਨਾ ਨਹੀਂ ਨਾ ਕਾਵੇ ਤੂੰ ਤਾਂ ਮੈਨੂੰ ਗਾਈਡ ਗਾਈਡ ਕਰੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਦਾ ਕਰੋ ਮੈਂ ਅਸੀਂ ਪਰਲਗ ਦੇ ਚੁੜੇ ਨਮੈਂਦੇ ਆ ਸੁਣੋ ਸੰਪਰਕ ਦੇ ਪਹਿਲਾਂ ਸੁਣੋ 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 ਬੈਠੋ ਸੁਣੋ ਪਰਲਗ ਦੇ ਚੁੜੇ ਨਾ ਅਰੇ ਲੋਕਾਂ ਸਾਡੇ ਕੋਲ ਨਾ ਅਗੀ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਇਦੋਂ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ ਨਾ ਤੁਹਾਨੂੰ ਗਲਤ ਕੰਮ ਕਹਿੰਦੇ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਐ ਨਾ ਤੁਹਾਨੂੰ ਲੱਗਦਾ ਲੋਕਾਂ ਨਾਲ ਕੀ ਗੱਲ ਦੇ ਹੋਗੀ ਦੱਸੋ ਪਹਿਲਾਂ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੁਸੀਂ ਮੇਰੇ ਨਾਲ ਆ ਕੇ ਦੱਸੋ ਡਿੱਕੋਗੇ ਸੇ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੁਸੀਂ ਮੇਰੇ ਨਾਲ ਦਾ ਫਿੱਟ ਲਾ ਕੇ ਮੇਰਾ ਕੀ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਪੈਸੇ ਨੇ ਨਾ ਕੰਮ ਕਰੋ ਤੁਸੀਂ ਗਾੜੇ ਹੋ ਸਵਾਈ ਦੇ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬੱਸ ਕੰਮ ਕਰੋ ਬੱਸ ਮੈਨੂੰ ਗੱਲਾਂ ਵੀ ਨਹੀਂ ਚਾਹੀਦੀ ਕੰਮ ਕਰਕੇ ਦਿਓ ਮੈਨੂੰ ਬੱਸ